ਹੁਣੇ-ਹੁਣੇ ਜੋ ਇੱਥੇ ਹੋਇਆ ਉਹ ਸੀਨ ਕੈਮਰੇ ਵਿੱਚ ਕੈਦ ਤਾਂ ਨਹੀਂ ਹੋ ਸਕਿਆ, ਪਰ ਜਿਹੜੇ ਲੋਕਾਂ ਨੇ ਵੀ ਦੇਖਿਆ ਉਹ ਸਾਰੇ ਸਹਿਮ ਉੱਠੇ ਨੇ, ਜਿਸ ਤੋਂ ਬਾਅਦ ਲੋਕ ਇਸ ਥਾਂ ਇਕੱਠੇ ਹੋਣਾ ਸ਼ੁਰੂ ਹੋ ਗਏ। ਮਾਮਲੇ ਨੂੰ ਪੂਰਾ ਜਾਣਨ ਤੋਂ ਪਹਿਲਾਂ ਤੁਹਾਨੂੰ ਇਹ ਦੱਸਣਾ ਵੀ ਜ਼ਰੂਰੀ ਬਣਦਾ ਹੈ ਕਿ ਜੇਕਰ ਤੁਸੀਂ ਘਰ ਤੋਂ ਇਕੱਲੇ ਕਿਸੇ ਕੰਮਕਾਰ ਤੇ ਬਾਹਰ ਜਾ ਰਹੇ ਹੋ ਤਾਂ ਹੁਣ ਧਿਆਨ ਰੱਖਿਓ, ਕਿਉਂਕਿ ਹੁਣ ਪੰਜਾਬ ਦਾ ਮਾਹੌਲ ਪਹਿਲਾਂ ਵਾਂਗ ਠੀਕ ਨਹੀਂ ਰਿਹਾ। ਕੁਝ ਪਤਾ ਨਹੀਂ ਲੱਗਣਾ ਕਦੋਂ ਤੁਹਾਨੂੰ ਰਾਹ ਜਾਂਦਿਆਂ ਨੂੰ ਲੁਟੇਰੇ ਨਿਸ਼ਾਨਾ ਬਣਾ ਲੈਣ, ਜਿਵੇਂ ਇਸ ਬੰਦੇ ਨੂੰ ਬਣਾਇਆ ਹੈ। ਹੁਣ ਪੂਰਾ ਮਾਮਲਾ ਸੁਣੋ ਰਾਹਗੀਰ ਦੇ ਜ਼ੁਬਾਨੀ, ਕਿਵੇਂ ਲੁਟੇਰਿਆਂ ਨੇ ਉਸ ਨੂੰ ਮਿੰਟਾਂ ਸਕਿੰਟਾਂ ਵਿੱਚ ਕੰਗਾਲ ਕਰ ਦਿੱਤਾ।
ਲੰਬੇ ਲੰਬੇ ਮੈਨੂੰ ਤਾਂ ਗੱਲਾਂ ਤੋਂ ਵੀ ਨਸ਼ੇੜੀ ਲੱਗਦੇ ਸੀਗੇ, ਪਰ ਉਹਨਾਂ ਨੇ ਬੜੇ ਜ਼ੋਰ ਨਾਲ ਬੜੇ ਮਤਲਬ ਮੈਂ ਰੋਲਾ ਵੀ ਪਾਇਆ, ਮੈਂ ਇਹ ਵੀ ਕਿਹਾ ਵੀ ਰੁਕ ਜਾਓ ਭਾਜੀ, ਮੈਨੂੰ ਇੱਧਰ ਆਈਓ, ਕਿਸੇ ਹੋਰ ਨੂੰ ਮੈਂ ਆਵਾਜ਼ਾਂ ਮਾਰੀਆਂ, ਪਰ ਕੋਈ ਨਹੀਂ ਰੁਕਿਆ।
ਮਤਲਬ ਕੋਈ ਨਹੀਂ ਰੁਕਿਆ?
ਉੱਥੋਂ ਹੀ ਉਹ ਗਾਂਹ ਚੱਲ ਗਏ। ਦੋ ਮੇਰੇ ਕੋਲੋਂ ਕਾਰਾਂ ਵੀ ਸਾਡੇ ਕੋਲੋਂ ਲੰਘ ਗਈਆਂ, ਪਰ ਕੋਈ ਨਹੀਂ ਰੁਕਿਆ।
ਟੋਟਲ ਕਿੰਨੇ ਜਣੇ ਹੋ?
ਉਹ ਤਿੰਨ ਜਣੇ ਸੀ ਜੀ।
ਨਹੀਂ, ਅਮਾਉਂਟ ਕਿੰਨੀ ਹੈ ਟੋਟਲ, ਕਿੰਨੇ ਪੈਸੇ
ਮੋਟਰਸਾਈਕਲ ਤੇ ਕਿਹਦੇ ਤੇ ਹੋ?
ਮੇਰੇ 9000 ਰੁਪਈਆ, 9000 ਰੁਪਈਆ ਸੀਗਾ, ਕਿਉਂਕਿ ਮੈਨੂੰ 2 ਦਿਨ ਪਹਿਲੇ ਫੈਕਟਰੀ ਤੋਂ ਸੈਲਰੀ ਮਿਲੀ ਸੀਗੀ।
ਲੈ ਗਏ?
ਉਹ ਕੱਲ੍ਹ ਅਸੀਂ ਕਿਤੇ ਗਏ ਤਾਂ ਉਹ ਸੈਲਰੀ ਜੇਬ 'ਚ ਹੀ ਸੀਗੀ ਤੇ ਉਹ ਮੈਂ ਕੱਢੀ ਨਹੀਂ ਗਈ, ਮੇਰੇ ਕੋਲ ਘਰ ਰੱਖੀ ਨਹੀਂ ਗਈ।
ਇਕੱਲੇ ਪੈਸੇ ਲੈ ਗਏ ਕਿ ਫੋਨ ਵਗੈਰਾ ਵੀ?
ਫੋਨ ਵੀ ਲੈ ਗਏ ਸਰ।
ਫੋਨ ਵੀ ਲੈ ਗਏ।
ਕੰਮ ਕੀ ਕਰਦੇ ਭਾਜੀ ਜੀ ਤੁਸੀਂ?
ਮੈਂ ਫੈਕਟਰੀ ਜੋਬ ਕਰਦਾ ਜੀ।
ਕਿਹੜੀ ਕਿਹੜੀ ਜਗ੍ਹਾ?
ਮੈਂ ਸਰਜੀਕਲ ਕੰਪਲੈਕਸ ਜੋਬ ਕਰਦਾ।
ਅੱਜ ਇੱਥੇ ਗੱਲ ਕੀ ਹੋਈ ਹੈ, ਪੂਰੀ ਮਾਮਲਾ ਦੱਸੋ।
ਸੋ ਲਗਾਤਾਰ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਦਿਨ ਚੜ੍ਹਦਿਆਂ
ਇਹ
ਅੱਜ ਕਿਹੜੀ ਜਗ੍ਹਾ ਤੋਂ ਕਿੱਥੇ ਆ ਰਹੇ ਤੁਸੀਂ?
ਨਾਲ ਹੀ, ਜਿਹੜਾ ਤੁਸੀਂ ਦੇਖ ਸਕਦੇ ਹੋ ਕਿ jalandhar ਦਾ ਵੈਸਟ ਹਲਕੇ ਦੇ ਵਿੱਚ ਬਸਤੀ ਦਾਨਿਸ਼ਮੰਦਾਂ ਦੇ ਵਿੱਚ
ਅੱਜ ਸਰ ਮੈਂ ਘਰੋਂ, ਇਹ ਸਾਡਾ ਨਾ ਪ੍ਰੋਗਰਾਮ ਸੀ, ਮੈਂ ਹਰ ਵੀਰਵਾਰ ਨਕੋਦਰ ਜਾਂਦਾ ਵਾਂ।
ਠੀਕ ਹੈ ਜੀ।
ਨਕੋਦਰ ਮੇਰਾ ਦੋਸਤ ਮੇਰੇ ਨਾਲ ਜੋਬ ਕਰਦੇ ਆ ਤੇ ਉਹਨਾਂ ਨੂੰ ਮੈਂ ਇੱਥੋਂ ਬਸਤੀ ਦਾਨਸ਼ਮੰਦਾ ਤੋਂ, ਰਵੀ ਜੀ ਆ, ਇਹਨਾਂ ਨੂੰ ਮੈਂ ਇੱਥੋਂ ਪਿਕ ਕਰਨਾ ਸੀਗਾ ਤੇ ਉਹ ਫਿਰ ਮੈਂ ਬਸਤੀ ਗੁੱਜਰਾਂ ਤੋਂ ਆਪਣੇ ਦਾਨਸ਼ਮੰਦਾ ਨੂੰ ਆਇਆ ਤੇ ਮੈਂ ਉਹਨਾਂ ਨੂੰ ਬਾਬੇ ਬਾਲਕ ਨਾਥ ਮੰਦਿਰ ਕੋਲ ਜ਼ਰੂਰ ਦੇਖਿਆ।
ਹੂੰ ਹੂੰ
ਉਹ ਤਿੰਨ ਬਾਈਕ ਤੇ ਸੀ, ਤਿੰਨ ਜਣੇ ਦੇ ਮੂੰਹ ਮਾਂ ਲਪੇਟਿਆ ਦਾ ਸੀ।
ਕੋਈ ਨੰਬਰ ਨੋਟ ਕੀਤਾ ਮੋਟਰਸਾਈਕਲ ਦਾ ਕੋਈ?
ਉਹਨਾਂ ਮੋਟਰਸਾਈਕਲ ਦਾ ਨੰਬਰ ਸਰ ਹਨੇਰੇ ਮੈਨੂੰ ਉੱਥੋਂ ਤਾਂ ਪਤਾ ਨਹੀਂ ਸੀ ਵੀ ਮੋਟਰਸਾਈਕਲ ਦਾ ਨੰਬਰ ਮੈਨੂੰ।
ਕਰੀਬ ਕਿੰਨੇ ਵਜੇ ਦਾ ਟਾਈਮ ਸੀ ਉਹ?
ਇਹ 6 ਵਜੇ ਨੂੰ 10 ਮਿੰਟ ਘੱਟ ਇੱਥੇ ਉਹਨਾਂ ਨੇ ਰੋਕ ਲਿਆ ਸੀ। 5:45 ਵਜੇ ਮੈਂ ਆਪਣੇ ਘਰੋਂ ਚੱਲਿਆ ਸੀਗਾ ਬਸਤੀ ਗੁੱਜਰਾਂ ਤੋਂ ਤੇ
ਕੋਈ ਕੁੱਟਮਾਰ ਵੀ ਕੀਤੀ ਉਹਨਾਂ ਨੇ ਤੁਹਾਡੇ ਨਾਲ ਜਾਂ ਕੁਛ?
ਹਾਂਜੀ, ਕੁੱਟਮਾਰ ਉਹ ਕਰਨ ਲੱਗੇ ਸੀਗੇ ਮੇਰੇ ਨਾਲ।
ਕੁੱਟਮਾਰ,
ਉਹ ਮਤਲਬ ਨਾ ਗੰਡਾਸੀ ਉਹ ਮਾਰਨ, ਟਕੂਆ ਮਾਰਨ ਲੱਗੇ ਸੀਗੇ। ਜਦੋਂ ਮੈਂ ਉਹਨਾਂ ਦੀ ਗੰਡਾਸੀ ਪਕੜੀ, ਅੱਗੋਂ ਗੰਡਾਸੀ ਮੈਂ ਪਕੜ ਲਈ ਸੀਗੀ, ਹਾਂਜੀ, ਤੇ ਉਹਨਾਂ ਨੇ ਫਿਰ ਟਕੂਆ ਕੱਢਿਆ ਤੇ ਕਟੂਆ ਮੇਰੇ ਰੱਖ ਦਿੱਤਾ, ਕਹਿੰਦਾ ਮੈਂ ਮਾਰ ਦੇਣਾ, ਚੁੱਪ ਕਰ, ਰੋਲਾ ਨਹੀਂ ਪਾਣਾ।
ਗਾਲੀ ਕੋਈ?
ਕੀ ਦੇ ਦੇ ਇੱਕ ਐਮਐਲਏ ਦਾ ਏਰੀਆ, ਇੱਕ ਐਮਪੀ ਸਾਹਿਬ ਦਾ ਏਰੀਆ, ਇਸ ਏਰੀਆ ਚੋਰੀ ਆਉਣੀ ਆ, ਲੁੱਟ ਖੋਹ ਹੋਣੀ ਆ। jalandhar ਸ਼ਹਿਰ ਦੇ 5-6 ਮਹੀਨੇ ਹੋ ਗਏ, ਘੱਟੋ ਘੱਟ ਕ੍ਰਾਈਮ ਵੱਧਦਾ ਹੀ ਜਾਂਦਾ ਪਿਆ। ਹਾਂ, ਸਵਾਲ ਲਓ ਛੋਟਾ ਕੋ ਮੇਰਾ।
ਸਾਰੇ ਉਹਦੇ ਤੇ, ਇਹਦੇ ਉੱਤੇ ਨਕੇਲ ਤੇ ਜ਼ਰੂਰ ਪਾਣੀ ਚਾਹੀਦੀ ਹੈ ਪੁਲਿਸ ਡਿਪਾਰਟਮੈਂਟ ਨੂੰ। ਸਾਡੇ ਐਮਐਲਏ ਸਾਹਿਬ ਉਹ ਵੀ ਇਹਦੇ ਤੇ ਗੌਰ ਕਰਨ, ਜਿਸ ਤਰ੍ਹਾਂ ਉਹਨਾਂ ਨੇ ਪਹਿਲੇ ਕਾਰਵਾਈਆਂ ਪਾਈਆਂ ਨੇ ਨਸ਼ੇ ਤੇ।
ਇਸ ਏਰੀਆ ਦੇ ਵਿੱਚ ਪਹਿਲਾਂ ਵੀ ਲੁੱਟ ਖੋਹ ਹੋ ਚੁੱਕੇ, ਇਸ ਜਗ੍ਹਾ ਦੇ ਵਿੱਚ ਹੀ ਪਹਿਲਾਂ ਵੀ ਚੋਰ
ਸਰ
ਤੁਸੀਂ
ਫੜੇ ਗਏ ਸੀ।
ਹਾਂ,
ਨਾਲ ਹੀ ਭਾਜੀ? ਤੁਸੀਂ ਨਾਲ ਹੀ ਇਹਨਾਂ ਦੇ ਭਾਜੀ?
ਹਾਂਜੀ ਹਾਂਜੀ ਭਾਜੀ।
ਨਹੀਂ ਸਰ, ਮੈਨੂੰ ਪਿਕ ਕਰਨ ਆ ਰਹੇ ਸੀਗੇ, ਅਸੀਂ ਇਕੱਠੇ ਜੋਬ ਕਰਦੇ ਹਾਂ ਤੇ ਮੇਰੀ ਬਾਈਕ ਪੈਂਚਰ ਸੀਗੀ, ਇਹ ਕਹਿੰਦੇ ਸੀ ਮੇਰੇ ਨਾਲ ਚੱਲਣਾ, ਤਾਂ ਮੈਂ 6:30 ਫੋਨ ਕੀਤਾ ਅੰਕਲ ਨੂੰ।
ਓਕੇ ਓਕੇ। ਜਿਹੜੇ ਤਿੰਨ ਜਣੇ ਤੁਸੀਂ ਕੇਅਰ, ਉਹਨਾਂ ਨਾਲ ਕੁੱਟਮਾਰ ਕੀਤੀ ਗਈ ਤੁਹਾਡੇ ਨਾਲ ਜਾਂ ਗਾਲੀ ਗਲੋਚ ਕੀਤਾ ਕੁਛ?
ਨਹੀਂ ਸਰ, ਇਹ ਨਾਲ ਨਹੀਂ ਸੀ ਹੈਗੇ।
ਨਹੀਂ, ਮੈਂ ਨਾਲ ਨਹੀਂ ਸੀ, ਮੈਂ
ਮੈਂ ਇਹਨਾਂ ਨੂੰ ਅਜੇ ਇਹਨਾਂ ਨੂੰ ਲੈਣਾ ਸੀ ਅਜੇ ਦਾਨਸ਼ਮੰਦਾ ਤੋਂ, ਫੇਰ ਨਕੋਦਰ ਜਾਣਾ।
ਓਕੇ ਓਕੇ। ਤੇ ਤੁਹਾਨੂੰ ਕੋਈ ਗਾਲੀ ਗਲੋਚ ਜਾਂ ਕੁੱਟਮਾਰ ਹੋਈ ਤੁਹਾਡੇ ਨਾਲ ਕੋਈ ਤਾਂ?
ਸਰ ਕੁੱਟਮਾਰ ਉਹ ਕਰਨ ਲੱਗੇ ਸੀ, ਮੈਂ ਉਹਨਾਂ ਦੇ ਹੱਥ ਵੀ ਜੋੜੇ, ਮੈਂ ਕਿਹਾ ਵੀ ਮੈਨੂੰ ਮਾਰੋ ਨਾ। ਮੇਰੇ ਕੋਲ ਇੱਕ ਗੰਡਾਸੀ ਸੀਗੀ ਜਿੰਨਾ ਪਿੱਛੇ ਲੱਕੜ ਲੱਗੀ ਹੁੰਦੀ ਹੈ ਤੇ ਇੱਕ ਪਿੱਛੇ ਟਕੂਆ ਲੈ ਕੇ ਖੜਾ ਸੀਗਾ।
ਕਿਹੜਾ ਹਥਿਆਰ ਕਿਹੜਾ ਸੀ ਉਹਨਾਂ ਕੋਲ?
ਜਦੋਂ ਮੈਂ ਰੌਲਾ ਪਾਇਆ, ਉਹਨਾਂ ਨੇ ਟਕੂਆ ਮਾਰਨ ਦੀ ਕੋਸ਼ਿਸ਼ ਕੀਤੀ ਮੈਨੂੰ ਪਿੱਛੇ ਵਾਲੇ ਨੇ, ਤੇ ਬਾਕੀ ਜਿਹੜਾ ਤੀਸਰਾ ਸੀਗਾ, ਉਹ ਮੇਰੀ ਬਸ ਪਰਸ ਪਿੱਛੋਂ ਪਰਸ ਹੀ ਕੱਢਦਾ ਰਿਹਾ।
ਆਪਣਾ ਆਪਣਾ ਨਾਂ ਦੱਸ ਦਿਓ ਕੀ ਹੈ, ਕਿਹੜੀ ਜਗ੍ਹਾ ਦੇ ਰਹਿਣ ਵਾਲੇ ਤੁਸੀਂ?
ਮੇਰਾ ਨਾਮ ਵਿਜੇ ਕੁਮਾਰ ਹੈ। ਮੈਂ ਬਸਤੀ ਗੁਜਾਂ ਤੋਂ ਰਹਿਣ ਵਾਲਾ।
ਟੋਟਲ ਕਿੰਨੇ ਕੁ ਦਾ
ਹਾਂਜੀ, ਸਵੇਰੇ ਸਾਨੂੰ 112 ਤੇ ਕਾਲ ਆਈ ਸੀਗੀ। ਅਸੀਂ RSS ਸ਼ਾਖਾ ਡਿਊਟੀ ਤੇ ਸੀਗੇ ਤੇ ਸਵੇਰੇ 6 ਵਜੇ ਤੋਂ 7:30 8 ਵਜੇ ਤੱਕ ਉੱਥੇ ਹੋਈਦਾ, ਪਾਰਕਾਂ ਦੀ ਡਿਊਟੀ ਲੱਗਦੀ ਆ। ਤੇ ਕੰਟਰੋਲ ਤੋਂ ਸਾਨੂੰ ਕਾਲ ਆਈ ਵੀ ਸਨੈਚਿੰਗ ਹੋਈ ਆ। ਅਸੀਂ ਮੌਕੇ ਤੇ ਆਏ ਆ। ਇਹ ਭਾਜੀ ਵਿਜੇ ਕੁਮਾਰ ਹੁਣੀ ਬਸਤੀ ਗੁਜਾਂ ਤੋਂ ਆ, ਮੋਚੀ ਮੁਹੱਲੇ ਦੇ ਰਹਿਣ ਵਾਲੇ।
ਹੂੰ ਹੂੰ ਜੀ।
ਇਹਨਾਂ ਨੇ ਦੱਸਿਆ ਵੀ ਬੰਦਿਆਂ ਨੇ, ਤਿੰਨ ਬੰਦਿਆਂ ਨੇ ਇਹਨਾਂ ਦਾ ਪਿੱਛਾ ਕਰ ਰਿਹਾ ਸੀ ਪਿੱਛੇ ਤੋਂ।
ਮੈਂ ਪਿੱਛੇ ਕਰਕੇ ਆ ਰਹੇ ਮਗਰ ਉਹਨਾਂ ਦੇ।
ਪਿੱਛਾ ਕਰ ਆਏ ਸੀ ਤੇ ਇੱਥੇ ਇਹਨਾਂ ਨੂੰ ਘੇਰ ਕੇ ਇਹਨਾਂ ਦੇ ਕੋਲ ਪਰਸ ਦੇ ਵਿੱਚ ਉਹਨਾਂ ਦੇ 9000 ਰੁਪਈਆ, ਇੱਕ ਸੋਨੇ ਦੀ ਚੈਨ ਤੇ ਇਹਨਾਂ ਦਾ ਮੋਬਾਈਲ ਵਗੈਰਾ ਉਹਨਾਂ ਨੇ ਖੋਹ ਲਿਆ। ਤੇ ਅਸੀਂ ਮੌਕੇ ਤੇ ਆਏ ਹਾਂ। ਆਈਓ ਨੂੰ ਅਸੀਂ SHO ਸਾਹਿਬ ਨੂੰ ਤੇ ਆਈਓ ਸਾਹਿਬ ਨੂੰ ਫੋਨ ਕੀਤਾ, ਉਹ ਵੀ ਮੌਕੇ ਤੇ ਆ ਰਿਹਾ ਥੋੜ੍ਹੀ ਦੇਰ ਤੱਕ ਤੇ ਆਪਾਂ ਇਹਨਾਂ ਦੀ ਕੰਪਲੇਂਟ ਦਰਜ ਕਰਾਂਗੇ ਤੇ ਅਫਸਰਾਂ ਤੱਕ।
ਸਰ ਕਿਹਾ ਯਾਰ ਹਥਿਆਰ ਵਗੈਰਾ ਹੈਗੇ ਉਹਨਾਂ ਕੋਲ ਬੰਦਿਆਂ ਕੋਲ, ਉਹਨਾਂ ਜਿਹੜੀ
ਹਾਂਜੀ,
ਕੋਈ ਇੱਦਾਂ ਜਿਹੜਾ ਦਾਤ ਵਗੈਰਾ ਕਹਿੰਦੇ ਲਾਏ ਹੋਏ ਸੀ ਬੰਦਿਆਂ ਨੇ।
ਹਾਂ, ਉਹ ਫਿਰ ਸਵੇਰੇ ਫਾਇਦਾ ਉਠਾਉਂਦੇ ਆ, ਆਪਣੇ ਫੁਕਰਾ ਮਾਰ ਕੇ ਵਿੱਚ ਜੈਕਟਾਂ ਦੇ ਵਿੱਚ ਲੁਕੋ ਲੈਂਦੇ ਆ, ਮੂੰਹ ਬੰਨ੍ਹ ਕੇ ਆਉਂਦੇ ਆ।
ਹੂੰ
ਫਿਰ ਵੀ ਆ ਪਿੱਛੇ ਰਾਧਾ ਸਵਾਮੀ ਡੇਰੇ ਦੇ ਕੈਮਰੇ ਹੈਗੇ, ਅਸੀਂ ਚੈੱਕ ਕਰਦੇ ਹਾਂ ਕੋਈ
ਤੇ ਕਿਵੇਂ ਦੇ ਦਿਓ ਸਰ ਇੰਨੀ ਵੱਡੀ ਲੁੱਟ ਨੂੰ? ਇਹ ਕੋਈ ਛੋਟੀ ਲੁੱਟ ਨਹੀਂ ਕਿ ਘਰੋਂ ਨਿਕਲਣਾ ਹੁਣ ਸਰ ਔਖਾ ਹੋ ਰਿਹਾ ਲੋਕਾਂ ਦਾ।
ਇਹ ਹੁਣ ਜਿਹੜੇ ਅੱਜ ਕੱਲ੍ਹ ਨਸ਼ੇ
ਕਿਵੇਂ ਅੱਗੇ ਦੇ ਅੱਗੇ ਮਾਹੌਲ ਚੱਲੇਗਾ ਜੀ?
ਮਾਹੌਲ ਹੁਣ ਜਿਹੜੇ ਨਸ਼ਾ ਕਰਨ ਵਾਲੇ ਆ, ਉਹ ਆਪਣੇ ਨਸ਼ੇ ਪੂਰੇ ਕਰਨ ਲਈ ਇਹ ਕੰਮ ਕਰਦੇ ਆ, ਸਾਨੂੰ ਤਾਂ ਇਹੀ ਲੱਗਦਾ।
ਸਰ ਨਸ਼ਾ ਫਿਰ ਵੀ ਕਿਤੇ ਨਾ ਕਿਤੇ ਥੋੜਾ ਜਿਹਾ ਪੁਲਿਸ ਨੂੰ ਵੀ ਨਕੇਲ ਕਰਨੀ, ਨਸ਼ਾ ਕਿਉਂ ਨਹੀਂ ਬੰਦ ਹੋ ਰਿਹਾ ਏਦਾਂ?
ਇਹ ਅਸੀਂ ਇਹਦਾ
ਨਸ਼ਾ ਤਸਕਰੀ ਜੇ ਬੰਦ ਹੋਊਗੀ ਤਾਂ ਹੀ ਜਿਹੜੇ ਬੰਦੇ ਨੇ ਵਾਰਦਾਤਾਂ ਨਾ ਕਰੂਗੇ।
ਅੱਗੇ ਵੀ ਇਸ ਜਗ੍ਹਾ ਦੇ ਵਿੱਚ ਐਮਐਲਏ ਸਾਹਿਬ ਨੇ ਕਿਹਾ ਸੀ ਪੁਲਿਸ ਦੀ ਗਸ਼ਤ
ਹਾਂਜੀ,
ਇੱਥੇ ਤਸਕਰ ਫੜਵਾਏ ਗਏ ਸੀਗੇ।
ਲਾਈ ਗਈ ਇਸ ਏਰੀਏ 'ਚ।
ਅੱਗੇ ਅਸੀਂ ਇੱਥੋਂ ਬੰਦੇ ਫੜੇ ਸੀ, ਉਹਨਾਂ ਦੇ ਪਰਚਾ ਦਿੱਤਾ ਸੀਗਾ ਉਹਨਾਂ ਦੇ।
ਆਹ ਗੱਡੀ ਫੜੀ ਸੀ ਐਮਐਲਏ ਸਾਹਿਬ ਨੇ ਆਪ ਨਾਲ।
ਹਾਂਜੀ, ਨਹੀਂ, ਬੰਦੇ ਤਿੰਨ ਚਾਰ ਫੜੇ ਸੀ ਜਿਹੜੇ ਇੱਥੇ ਨਸ਼ਾ ਵੇਚਦੇ ਸੀਗੇ ਤੇ ਉਹਨਾਂ ਨੇ ਫੜ ਕੇ ਪਰਚਾ ਵੀ ਦਿੱਤਾ ਸੀਗਾ।
ਨਹੀਂ ਸਰ, ਪਰਚਾ ਨਹੀਂ ਹੋਇਆ ਸੀ, ਉਹਨਾਂ ਨੂੰ ਛੱਡ ਦਿੱਤਾ ਗਿਆ ਸੀ।
ਨਹੀਂ, ਇੱਕ ਬੰਦੇ ਦੇ ਪਰਚਾ ਹੋਇਆ ਸੀ, ਜਿਹੜਾ ਮੇਨ ਜਿਹੜਾ ਵੇਚਦਾ ਸੀਗਾ, ਉਹ ਤੇ ਪਰਚਾ ਹੋਇਆ।
ਜਿਹੜੇ ਇੱਥੇ ਦੇ ਬੰਦੇ ਬਾਕੀ ਵੀ ਸਰ ਹੱਲੇ ਵੀ ਇੱਥੇ ਪੀਂਦੇ ਆ, ਕਿਉਂ ਇੱਥੇ ਰਾਉਂਡ ਨਹੀਂ ਲੱਗਦਾ ਜਾਂ ਕਿਉਂ ਉਹਨਾਂ ਨੂੰ ਦੜਾਇਆ ਨਹੀਂ ਜਾਂਦਾ?
ਅਸੀਂ ਰਾਉਂਡ ਨਹੀਂ, ਰਾਉਂਡ ਤੇ ਪ੍ਰੋਪਰ ਲੱਗਦਾ, ਪਰ ਸਾਨੂੰ ਇੱਥੇ ਕੋਈ ਮਿਲਦਾ ਨਹੀਂਗਾ।
ਜੀ।
ਜਦੋਂ ਅਸੀਂ ਰਾਉਂਡ ਮਾਰਦੇ, ਬੰਦੇ ਉਰੇ ਪਰੇ ਹੋ ਜਾਂਦੇ ਆ।
ਜਿਹੜਾ ਇਹਦਾ ਗੇਟ ਹੈ ਜਾਂ ਕੁਛ ਵੀ ਬਿਲਡਿੰਗ ਦਾ, ਇਹ ਸਰ ਕਿੰਨਾ ਦਾ ਹੈਗਾ ਤੇ ਕਿਉਂ ਬੰਦ ਕਿਉਂ ਨਹੀਂ ਕਰਾਇਆ ਜਾਂਦਾ? ਕਿਉਂਕਿ ਇੱਥੋਂ ਹੀ ਬੰਦੇ ਐਂਟਰ ਹੁੰਦੇ, ਉੱਪਰ ਜਾ ਕੇ ਨਸ਼ਾ ਕਰਦੇ ਆ।
ਇਹ ਸਾਨੂੰ ਬਿਲਡਿੰਗ ਦਾ ਨਹੀਂ ਪਤਾ, ਪਰ ਸਾਨੂੰ ਇੰਨਾ ਜ਼ਰੂਰ ਪਤਾ ਵੀ ਅਸੀਂ ਇੱਥੇ ਚੱਕਰ ਜ਼ਰੂਰ ਲਾਈਦਾ, ਰਾਤ ਨੂੰ ਵੀ ਅਸੀਂ ਚੱਕਰ ਮਾਰੀਦਾ, ਅਸੀਂ ਬੈਟਰੀਆਂ ਮਾਰ
ਅਕਵਾਇਰ ਕੀਤੀ ਬੈਂਕ ਨੇ।
ਤੇ ਹੁਣ ਅਗਲੀ ਕਾਰਵਾਈ ਸਰ ਕੀ ਕੀਤੀ ਜਾ ਰਹੀ?
ਕੇ। ਹਾਂਜੀ,
ਅਗਲੀ ਕੀ ਕਾਰਵਾਈ ਕੀਤੀ ਜਾ ਰਹੀ?
ਇਹ ਹੁਣ ਆਈਓ ਸਾਹਿਬ ਆ ਰਹੇ ਆ, ਇਹਨਾਂ ਦੀ ਕੰਪਲੇਂਟ ਦਰਜ ਕੀਤੀ ਜਾਊਗੀ ਤੇ CCTV ਕੈਮਰੇ ਚੈੱਕ ਕੀਤੇ ਜਾਣਗੇ।
ਆਪਣਾ ਨਾਂ ਦੱਸ ਦਿਓ ਜੀ।
ਸਰ ਕੀ ਨਾਮ ਆਪਣਾ?
ਮੇਰਾ ਨਾਮ KSC Sukhjit.
ਠੀਕ ਹੈ ਜੀ। ਸੋ ਮੌਕੇ
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਆਸ-ਪਾਸ ਦੇ ਕੈਮਰੇ ਖੰਗਾਲ ਕੇ ਲੁਟੇਰਿਆਂ ਦੀ ਭਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਹ jalandhar ਦੇ ਵਿੱਚ ਕੋਈ ਪਹਿਲਾ ਮਾਮਲਾ ਨਹੀਂ, ਬਲਕਿ ਹਰ ਰੋਜ਼ ਅਜਿਹੀਆਂ ਘਟਨਾਵਾਂ ਵਾਪਰਦੀਆਂ ਹਨ, ਜਿਨ੍ਹਾਂ ਨੂੰ ਠੱਲ੍ਹ ਪਾਉਣ ਲਈ ਪੁਲਿਸ ਅਤੇ ਸਰਕਾਰ ਪੂਰੀ ਤਰ੍ਹਾਂ ਨਾਕਾਮ ਸਾਬਤ ਹੋ ਰਹੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।